ਤਰੀਕ ਹੋ ਗਈ ਅੱਜ 22/6 ਤੇ 2024, ਦੁਪਹਿਰ ਦੇ ਵੱਜ ਚੁੱਕੇ ਆ ਜੀ 1। ਇਸ ਟਾਈਮ ਸੀਗੇ ਕੈਨੇਡਾ ਦੀ ਧਰਤੀ ਤੇ, ਮੈਨੀਟੋਬਾ ਸਟੇਟ ਆ ਤੇ ਰਾਜਧਾਨੀ ਕਹਿ ਲਓ ਜਾਂ ਸ਼ਹਿਰ ਕਹਿ ਲਓ ਵਿਨੀਪੈਗ। ਇੱਥੇ ਅੱਜ ਇਹਨਾਂ ਦਾ ਆਹ ਮੇਲਾ ਲੱਗਿਆ ਹੋਇਆ ਸੀ ਟਰੈਕਟਰਾਂ ਵਗੈਰਾ ਦਾ, ਸਾਰੀ ਪ੍ਰਦਰਸ਼ਨੀ ਵਾਂਗੂ। ਉਧਰ ਕਿਧਰਲੇ ਪਾਸੇ ਝੂਲੇ ਝਾਲੇ ਲੱਗੇ, ਤੁਹਾਨੂੰ ਮੈਂ ਦਿਖਾਉਣਾ। ਤੇ ਜਵਾਕ ਕਹਿੰਦੇ ਵੀ ਟਰੈਕਟਰ ਟਰੂਕਟਰ ਉਧਰ ਆ, ਮੈਂ ਚਲੋ ਉਹ ਦੇਖਦੇ ਆ ਆਪਾਂ। ਆਹ ਬੀਜਣ ਵਾਲੀ ਮਸ਼ੀਨ ਆ, ਜਿਹੜੀ ਆਪਣੇ ਸੁਪਰ ਸੀਡਰ ਵਾਲਾ ਸਿਸਟਮ ਨਹੀਂ ਹੁਣ ਆਇਆ ਇੰਡੀਆ 'ਚ। ਤੇ ਦੇਖ ਲਓ ਕਿੰਨੀ ਪੁਰਾਣੀ ਕਾਢ ਆ ਇਹ। ਆਹ ਦੇ ਛੱਲੇ ਜਿਹੇ ਲਮਕਾਏ ਆਪਣੇ ਜਿਹੜੇ ਸੰਗਲ 'ਚ ਲਾ ਕੇ ਛੱਡਦੇ ਆ, ਸੁਪਰ ਸੀਡਰ ਵਾਲਾ ਸਿਸਟਮ ਆ ਇਹ। ਠੀਕ ਆ ਜੀ। ਤੇ ਆਹ ਜੌਨ ਡੀਅਰ ਕਿਹੜਾ ਮਾਡਲ ਆ?
1935।
1935 ਮਾਡਲ ਆ ਇਹ।
ਮਾਡਲ D ਨਾਮ ਹੈ ਇਹਦਾ।
ਹੈਂ?
ਮਾਡਲ D। ਆਹ ਦੇਖ ਲੈ, ਇੱਥੇ ਪਾ ਕੇ ਸਟਾਰਟ ਹੁੰਦਾ ਹੋਣਾ ਹੈ ਨਾ ਇਹ।
ਇਹ ਵੀਲ ਹੈ ਇਹਦਾ, ਸਟਾਰਟ ਹੋਣ ਵਾਲਾ ਦਾ ਸਿਸਟਮ ਕੋਈ ਅੱਡ ਹੋਊਗਾ। ਹਾਂਜੀ ਹਾਂਜੀ, 1935 ਮਾਡਲ ਆ ਇਹ।
ਉਹ ਅੰਦਰ ਵੀ ਖੜੇ ਆ।
ਅੰਦਰ ਵੀ ਹੈਗੇ ਆ।
ਮੈਸੀ ਹੈਰਿਸ ਇੰਟਰਨੈਸ਼ਨਲ, ਇੰਟਰਨੈਸ਼ਨਲ ਆਪਣੇ ਇੰਡੀਆ ਵੀ ਹੁੰਦੇ ਸੀ।
ਇਹ ਤਾਂ ਨਵਾਂ ਹੀ ਲੱਗਦਾ ਮੈਨੂੰ, ਬਾਹਲਾ ਪੁਰਾਣਾ ਨਹੀਂ ਲੱਗਦਾ ਟਰੈਕਟਰ ਖੈਰ।
Massey Harris.
ਆਹ ਕਿਹੜਾ ਮੈਸੀ?
Massey Harris gas standard 19
56 model ਹੈ। ਆਪਣੇ ਇੰਡੀਆ 'ਚ ਤਾਂ ਟਰੈਕਟਰ ਨਹੀਂ ਹੈਗੇ। ਆਹ ਦੇਖ ਲਓ ਜੀ ਕਿੰਨਾ ਪੁਰਾਣਾ ਟਰੈਕਟਰ ਆ, ਤੇ ਉਦੋਂ ਦਾ ਇਹਨਾਂ ਦਾ ਆਹ ਜਿਹੜਾ ਆਪਣੇ ਇੰਡੀਆ 'ਚ ਹੁਣ ਆਇਆ ਵੇਲਣਾ, ਪਰਾਲੀ ਜਿਹੀ ਇਕੱਠੀ ਕਰਕੇ ਗੱਠਾਂ ਬਣਾਉਂਦੇ ਆ, ਉਹ ਸਿਸਟਮ ਆ। ਕਿੰਨੀ?
1950 ਚ 10 ਬੈਰਲ, ਬੈਲਰ।
ਅੱਛਾ, 1950 ਦੀ ਆ। ਦੇਖੋ ਜੀ ਇਹ। ਇੱਕ ਆਹ ਜੌਨ ਡੀਅਰ ਜਿਹੜਾ ਆਪਾਂ ਦੋ ਟਾਇਰਾਂ ਵਾਲਾ ਦੇਖਦੇ ਹੁੰਦੇ ਆ।
ਟਾਇਰਾਂ ਵਾਲਾ।
ਇਹ ਕਿਹੜਾ ਮਾਡਲ ਆ?
ਇਹ 'ਚ ਮਾਡਲ ਨਹੀਂ ਲਿਖਿਆ ਕਿਤੇ।
ਲਿਖਿਆ ਨਹੀਂਗਾ।
ਉਹ ਥ੍ਰੈਸ਼ਰ ਖੜਾ।
ਟਾਇਰ ਤਾਂ ਇਹਦੇ ਇੱਕ ਤਾਂ ਵਧੀਆ ਵਾ, ਇਧਰਲਾ ਪਾਉਣ ਵਾਲਾ ਚਟਕ ਜੇ ਗਿਆ, ਚਲੋ ਕੋਈ ਨਹੀਂ। ਤੇ ਆ ਕੀ ਜੁਗਾੜ ਆ?
ਥ੍ਰੈਸ਼ਰ।
ਥ੍ਰੈਸ਼ਰ ਆ।
ਉਧਰ ਲਿਖਿਆ ਹੋਇਆ ਥ੍ਰੈਸ਼ਿੰਗ ਮਸ਼ੀਨ, ਥ੍ਰੈਸ਼ਿੰਗ।
ਅੱਛਾ ਅੱਛਾ, ਜਿਵੇਂ ਆਪਣੇ ਕੰਬਾਈਨ ਦੇ ਨਹੀਂ ਸਟਾਪ ਵਾਕਰ ਜੇ, ਉਹ ਸਿਸਟਮ ਆ। ਆਹ ਦੇਖੋ।
1928 ਦੀ।
1928 ਦੀ ਆ, ਦੇਖ ਲਓ ਜੀ ਕਿੰਨੀ ਪੁਰਾਣੀ ਆ। ਆ ਔਗਰ ਵੀ ਲੱਗਿਆ ਇਹਨੂੰ ਦਾਣੇ ਪਾਉਣ ਵਾਲਾ। ਠੀਕ ਆ, ਔਗਰ ਫਿਰ ਘੁਮਾ ਕੇ ਕਰ ਲੈਂਦੇ ਹੋਣੇ ਆ ਜੁਗਾੜ ਜਿਹਾ। ਆਹ ਮੰਨ ਲਓ ਕਿ ਜਿਵੇਂ ਤੂੜੀ ਪਾਉਣੀ ਆ ਜਾਂ ਜਿਵੇਂ ਜਿਹੜਾ ਲਾਂਗਾ ਨਿਕਲਦਾ ਉਹ ਔਗਰ ਸਾਈਡ ਤੇ ਨੂੰ ਕਰਕੇ ਉਹ ਆ ਸਿਸਟਮ।
ਤੇ ਆ ਕਿਹੜੀਆਂ ਘੋੜੇ ਬੱਗੀਆਂ ਜਿਹੀਆਂ ਆ ਗਈਆਂ।
ਘੋੜੇ ਬੱਗੀਆਂ ਨੇ।
ਠੀਕ ਆ। ਆ ਕੀ ਜਗ੍ਹਾ ਟਰੈਕਟਰ ਹੈ?
ਆਹ ਤਾਂ ਟਰੈਕਟਰ ਨਹੀਂ ਹੈਗਾ, ਹੈਗਾ ਵਾ ਡੇਵਿਡ ਬ੍ਰੈਡਲੀ ਟਰਾਈ ਟਰੈਕ।
ਫੋਰ ਸੇਲ ਆ।
ਇਹਦੇ ਨਾਲ ਮੇਰੇ ਖਿਆਲ ਨਾਲ ਉਹ ਇਕੱਠੀ ਕਰਦੇ ਸਨੋ ਸਨਾ ਇਕੱਠੀ ਕਰਦੇ ਨਾ ਪੁਰਾਣੇ ਟਾਈਮ 'ਚ।
ਫੋਰ ਸੇਲ ਆ ਇਹ।
ਫੋਰ ਸੇਲ। ਇਹਦੇ ਅੱਗੇ ਆ ਲੱਗਿਆ ਉਹ ਗ੍ਰੇਨ ਕਲੀਨਰ ਲੱਗਿਆ, ਜਿਹੜੇ ਆਪਣੇ ਦਾਣੇ ਛਾਣਨ ਵਾਲੀ ਮਸ਼ੀਨ।
ਅੱਛਾ, ਛਾਨਣਾ ਵਾ। ਇਹ ਕਿਹੜਾ ਮਾਡਲ ਮਾਡਲ ਲਿਖੇ ਨੇ ਇੱਥੇ?
ਇਹਦੇ ਲਿਖਿਆ ਨਹੀਂ ਹੈ, ਪੁਰਾਣਾ ਹੀ ਹੈ ਬਾਬਾ ਇਹ।
ਤੇ ਆਹ ਕਿਸ਼ਤੀ ਜੀ ਕੀ ਆ?
ਇਹ ਸਲੈਜ ਆ।
ਇਹਦੇ ਇੱਕ ਕੁੱਤੇ ਅੱਗੇ ਪਾ ਕੇ, ਹਸਕੀ ਕੁੱਤੇ ਹੁੰਦੇ ਜਿਹੜੇ,
ਹੂੰ।
ਸਨੋ ਦੇ ਵਿੱਚ ਹੁੰਦੀ ਹੈ ਇਹ, ਸਨੋ ਵਿੱਚ ਖਿੱਚਦੇ ਹੁੰਦੇ ਨੇ।
ਉਹ ਪਾ ਕੇ ਸਨੋ ਤੇ ਖਿੱਚਦੇ ਆ, ਜਿਹੜੇ ਇਲਾਕਿਆਂ ਦੇ ਵਿੱਚ ਸਨੋ ਬਾਹਲੀ ਪੈਂਦੀ ਹੈ।
ਅੱਛਾ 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 ਅੱਛਾ, ਕੁੱਤਿਆਂ ਦਾ ਮਤਲਬ ਜ਼ੋਰ ਲਵਾਉਂਦੇ ਆ ਇਹ।
ਆ ਹੈਗਾ ਕੌਕ ਸ਼ਟ ਕੰਪਨੀ।
ਇਹ ਪੈਟਰੋਲ ਵਾਲਾ ਟਰੈਕਟਰ ਆ ਵੀ ਮਿੱਤਰੋ। ਆ ਦੇ ਆਹ ਦਾ ਰੂਟਾਵੇਟਰ ਆ ਲੱਗਿਆ ਹੋਇਆ ਘੁੱਗੂ ਜਿਹਾ ਡਿਸਟ੍ਰੀਬਿਊਟਰ।
ਪੈਟਰੋਲ ਵਾਲਾ। ਠੀਕ ਹੈ। ਇੱਥੇ ਆਲਮੋਸਟ ਗੱਡੀਆਂ ਵੀ ਉਹ ਨੇ।
ਇਹ ਕਿਹੜੀ ਕੰਪਨੀ ਦਾ ਵਾ?
ਕੌਕ ਸ਼ਟ।
ਕੌਕਸ਼ਟ ਇਹਦਾ ਬੰਦ ਹੋ ਚੁੱਕੀਆਂ ਨੇ ਕੰਪਨੀਆਂ ਤਕਰੀਬਨ।
ਇਹਨਾਂ ਦੇ ਤਾਂ ਬੰਦ ਹੋ ਗਈਆਂ ਪੁਰਾਣੀਆਂ। ਇਹਨਾਂ ਨੇ ਆਹ ਲਿਖਿਆ ਵਾ 30 ਮਾਡਲ ਲਿਖਿਆ ਇਹਨਾਂ ਨੇ, ਇਹ ਦੇਖੋ 30 ਆ ਮਾਡਲ, 30 ਆ, 1948 ਮਾਡਲ ਆ ਵੈਸੇ।
48।
ਠੀਕ ਆ ਜੀ।
ਇੱਥੇ
ਡੈਨਵੋ ਲੱਗਿਆ ਦੇਖੋ ਨੂੰ ਆਦੇ
ਕਿੰਨਾ ਪੁਰਾਣਾ ਹਨਾ, 48 94।
ਨਾਲ ਦਾ ਹੀ ਆ ਸਾਰਾ ਕੁਛ ਇਹਦੇ। ਆ ਇੱਥੇ ਪੁਲੀ ਤੇ ਪਟਾ ਪੁਟਾ ਚੜਾ ਕੇ ਜਿਵੇਂ ਆਪਣੇ ਖੂਹਾਂ 'ਚ ਪੁਰਾਣੇ ਬਜ਼ੁਰਗ ਲਾਉਂਦੇ ਹੁੰਦੇ ਸੀ, ਉਹ ਸਿਸਟਮ ਆ ਇਹਦਾ। ਠੀਕ ਆ ਜੀ। ਸਟੈਂਡਰਡ ਪੀਟੀਓ ਦੇ ਵਿੱਚ ਆ ਦੇਖੋ ਲਾਈਟ ਵੀ ਲੱਗੀ ਆ ਪਿਛਲੇ ਪਾਸੇ ਜੰਪ ਵਾਲੀ। ਤੇ ਆਹ ਕਿਹੜਾ ਟਰੈਕਟਰ ਆ ਵੀ?
ਮੈਕਕੋਰਮਿਕ।
ਮੈਕੋਰਮਿਕ ਸਟੈਂਡਰਡ ਆ ਤਾਂ।
ਸ਼ਿਕਾਗੋ ਦਾ ਬਣਿਆ ਹੋਇਆ, USA ਦਾ।
USA ਦਾ ਵਾ।
ਹਾਂ, ਇਹ ਲਿਖਿਆ ਨਹੀਂ ਹੈ।
ਇਹਦੇ ਵੀ ਆ ਪੁਲੀ ਹੈਗੀ ਆ ਸਾਈਡ ਤੇ।
ਸੇਮ
ਇਹਦਾ ਮਾਡਲ ਮਾਡਲ ਨਹੀਂ ਲਿਖਿਆ ਇਹਨਾਂ ਨੇ ਹਨਾ।
ਮਾਡਲ ਪਤਾ ਨਹੀਂ ਉਹਨਾਂ।
ਉਹ ਰੈਮ ਦੇਖੋ ਕਿੰਨੇ ਵਧੀਆ, ਵੇਟ ਵੀ ਲੱਗਿਆ, ਬਾਹਰ ਅੰਦਰ ਨੂੰ ਵੀ ਰੈਮ ਹੋ ਸਕਦੇ ਆ ਇਹਦੇ ਨਾ।
ਯਾ।
ਇਹ ਵੀ ਪੈਟਰੋਲ ਵਾਲਾ ਹੀ ਆ, ਇਹਦੇ ਜਗਾੜ ਲੱਗਿਆ ਇਹਦੇ ਵੀ।
ਹੂੰ।
ਠੀਕ ਆ। ਤੇ ਆਹ ਕਿਹੜਾ ਵਾ? ਗੁੜੀਆ ਦੇ ਟਾਇਰਾਂ ਨੂੰ ਹੈ।
ਕੇਸ ਦਾ, ਇਹ ਕੇਸ ਦਾ।
ਕੇਸ ਦਾ ਹੀ ਹੈ ਕੇਸ।
ਕੇਸ ਦਾ ਵਾ ਇਹ। ਚਿੜੀ ਵਾਲਾ ਸਲੈਂਸਰ ਲੱਗਿਆ ਵੀ ਇਹਦੇ।
1952 ਮਾਡਲ।
ਹੈਂਡਲ ਪਾ ਕੇ ਸਟਾਰਟ ਹੁੰਦਾ ਇਹ। ਕਿਹੜਾ ਮਾਡਲ ਆ?
1952।
1952 ਮਾਡਲ। ਚਿੜੀ ਦੇਖ ਲੈ ਕਿੰਨੀ ਵਧੀਆ ਲਾਈ ਇਹਨਾਂ ਨੇ। ਇਹ ਸਟਾਰਟ ਕਰਕੇ ਲਿਆਂਦੇ ਹੋਣੇ ਆ ਹਨਾ। ਆਹ ਤਾਂ ਫੇਰ ਉਹੀ ਆ ਗਿਆ ਕੋਕ। ਇਹ ਬੈਟਰੀ ਨਾਲ ਸਟਾਰਟ ਹੁੰਦਾ।
ਮੈਕਕੋਰਮਿਕ ਇਹ ਵੀ W go. Thank you so much.
Thank you so much.
Thank you.